ਅੱਜ ਦਾ ਸਾਡਾ ਸੁਨੇਹਾ ਹੈ ਇੱਕ ਅਨੰਤ ਦ੍ਰਿਸ਼ਟੀਕੋਣ। ਕਈ ਹਫ਼ਤਿਆਂ ਤੋਂ ਅਸੀਂ ਗੱਲ ਕਰ ਰਹੇ ਹਾਂ ਕਿ ਪਰਮੇਸ਼ਵਰ ਆਪਣੇ ਲੋਕਾਂ ਨੂੰ ਮਨ ਅਤੇ ਦਿਲ ਦੀ ਸ਼ਾਂਤੀ ਦੇਣ ਦਾ ਵਾਅਦਾ ਕਰਦੇ ਹਨ, ਅਰਥਾਤ ਉਹ ਸ਼ਾਂਤੀ ਜੋ ਪਰੇਸ਼ਾਨ ਕਰਨ ਵਾਲੇ ਵਿਚਾਰਾਂ ਅਤੇ ਭਾਵਨਾਵਾਂ ਤੋਂ ਛੁਟਕਾਰਾ ਦਿੰਦੀ ਹੈ। ਯਸ਼ਾਇਆ ਅਧਿਆਇ 26 ਆਇਤ 3 ਵਿੱਚ ਲਿਖਿਆ ਹੈ, ਤੂੰ, ਹੇ ਪਰਮੇਸ਼ਵਰ, ਉਸ ਮਨੁੱਖ ਨੂੰ ਪੂਰੀ ਸ਼ਾਂਤੀ ਵਿੱਚ ਰੱਖੇਂਗਾ ਜੋ ਤੇਥੋਂ ਭਰੋਸਾ ਰੱਖਦਾ ਹੈ, ਜਿਸ ਦਾ ਮਨ ਤੇਥੋਂ ਤੇਰੇ ਉੱਤੇ ਟਿਕਿਆ ਰਹਿੰਦਾ ਹੈ। ਮਨ ਅਤੇ ਦਿਲ ਦੀ ਸ਼ਾਂਤੀ ਆਪਣੇ ਆਪ ਨਹੀਂ ਆ ਜਾਂਦੀ, ਇਸ ਲਈ ਇੱਕ ਸ਼ਰਤ ਹੈ। ਇਹ ਸ਼ਾਂਤੀ ਉਹਨਾਂ ਲਈ ਹੈ ਜੋ ਆਪਣਾ ਮਨ ਲਗਾਤਾਰ ਪਰਮੇਸ਼ਵਰ ਤੇ ਹੀ ਟਿਕਾਏ ਰੱਖਦੇ ਹਨ। ਮੈਨੂੰ ਪਤਾ ਹੈ ਕਿ ਸੱਚੇ ਮਸੀਹੀ ਵੀ ਇਸ ਗੱਲ ਨਾਲ ਸੰਘਰਸ਼ ਕਰਦੇ ਹਨ ਕਿ ਅਸੀਂ ਆਪਣਾ ਮਨ ਪਰਮੇਸ਼ਵਰ ਤੇ ਕਿਵੇਂ ਸਥਿਰ ਰੱਖੀਏ, ਖਾਸ ਕਰਕੇ ਜਦੋਂ ਸਾਨੂੰ ਇਸ ਸੰਸਾਰ ਵਿੱਚ ਰਹਿਣਾ ਹੈ, ਹਰ ਰੋਜ਼ ਦੇ ਕੰਮ ਕਰਨੇ ਹਨ, ਜ਼ਿੰਮੇਵਾਰੀਆਂ ਨਿਭਾਉਣੀਆਂ ਹਨ। ਜੇ ਤੁਸੀਂ ਆਪਣੇ ਵਿਚਾਰ ਪਰਮੇਸ਼ਵਰ ਤੇ ਟਿਕਾਏ ਰੱਖਣਾ ਚਾਹੁੰਦੇ ਹੋ ਅਤੇ ਉਹ ਸ਼ਾਂਤੀ ਅਨੁਭਵ ਕਰਨਾ ਚਾਹੁੰਦੇ ਹੋ ਜੋ ਪਰਮੇਸ਼ਵਰ ਦਿੰਦਾ ਹੈ, ਤਾਂ ਤੁਹਾਡੇ ਕੋਲ ਸਹੀ ਦ੍ਰਿਸ਼ਟੀਕੋਣ ਹੋਣਾ ਬਹੁਤ ਜ਼ਰੂਰੀ ਹੈ। ਤੁਹਾਨੂੰ ਇੱਕ ਅਨੰਤ ਦ੍ਰਿਸ਼ਟੀਕੋਣ ਚਾਹੀਦਾ ਹੈ। ਅਨੰਤ ਦ੍ਰਿਸ਼ਟੀਕੋਣ ਦਾ ਮਤਲਬ ਇਹ ਹੈ ਕਿ ਅਸੀਂ ਇਹ ਸਮਝੀਏ ਕਿ ਯਿਸੂ ਨੇ ਸਾਡੇ ਲਈ ਜੋ ਕੀਤਾ ਹੈ, ਉਸ ਦੇ ਕਾਰਨ ਸਾਡੇ ਕੋਲ ਇੱਕ ਭਵਿੱਖ ਅਤੇ ਇੱਕ ਅਸੀਮ ਪੂਰਨ ਆਸ ਹੈ ਜੋ ਇਸ ਜੀਵਨ ਤੋਂ ਵੀ ਅੱਗੇ ਤੱਕ ਜਾਂਦੀ ਹੈ। ਅਸੀਂ ਜਾਣਦੇ ਹਾਂ ਕਿ ਜੀਵਨ ਦਾ ਸਭ ਤੋਂ ਵੱਡਾ ਅਤੇ ਸਭ ਤੋਂ ਵਧੀਆ ਹਿੱਸਾ ਇਸ ਧਰਤੀ ਦੇ ਜੀਵਨ ਤੋਂ ਬਾਅਦ ਵਾਲਾ ਜੀਵਨ ਹੈ। ਅਨੰਤ ਦ੍ਰਿਸ਼ਟੀਕੋਣ ਨਾਲ ਜੀਣਾ ਇਹ ਹੈ ਕਿ ਅਸੀਂ ਇਸ ਗੱਲ ਤੋਂ ਸੁਚੇਤ ਰਹੀਏ ਕਿ ਸਿਰਫ ਇਹੋ ਧਰਤੀ ਦਾ ਜੀਵਨ ਹੀ ਸਭ ਕੁਝ ਨਹੀਂ ਹੈ। ਇੱਕ ਦਿਨ ਸਭ ਕੁਝ ਠੀਕ ਕਰ ਦਿੱਤਾ ਜਾਵੇਗਾ, ਚਾਹੇ ਇਸ ਜੀਵਨ ਵਿੱਚ ਨਾ ਹੋਵੇ, ਪਰ ਆਉਣ ਵਾਲੇ ਜੀਵਨ ਵਿੱਚ ਜ਼ਰੂਰ ਹੋਵੇਗਾ। ਪਰਮੇਸ਼ਵਰ ਜੋ ਸ਼ਾਂਤੀ ਦੇਣ ਦਾ ਵਾਅਦਾ ਕਰਦਾ ਹੈ, ਉਹ ਉਹ ਸ਼ਾਂਤੀ ਹੈ ਜੋ ਸਮਝ ਤੋਂ ਪਰੇ ਹੈ, ਕਿਉਂਕਿ ਉਹ ਇਸ ਯਕੀਨ ਤੇ ਟਿਕੀ ਹੈ ਕਿ ਚਾਹੇ ਕੁਝ ਵੀ ਹੋ ਜਾਵੇ, ਚਾਹੇ ਅਸੀਂ ਕਿਸੇ ਵੀ ਹਾਲਾਤ ਦਾ ਸਾਹਮਣਾ ਕਰ ਰਹੇ ਹੋਈਏ, ਅੰਤ ਵਿੱਚ ਸਭ ਕੁਝ ਭਲਾਈ ਵੱਲ ਹੀ ਮੁੜੇਗਾ। ਤੁਹਾਨੂੰ ਸ਼ਾਂਤੀ ਇਹ ਦ੍ਰਿਸ਼ਟੀਕੋਣ ਨਹੀਂ ਦਿੰਦੀ ਕਿ ਤੁਸੀਂ ਕੀ ਦੇਖ ਰਹੇ ਹੋ, ਪਰ ਇਹ ਕਿ ਤੁਸੀਂ ਜੋ ਕੁਝ ਦੇਖ ਰਹੇ ਹੋ ਉਸ ਨੂੰ ਕਿਵੇਂ ਦੇਖ ਰਹੇ ਹੋ। ਤੁਹਾਡਾ ਦ੍ਰਿਸ਼ਟੀਕੋਣ ਤੁਹਾਨੂੰ ਤੁਹਾਡੇ ਵਿਚਾਰਾਂ ਨੂੰ ਦਿਸ਼ਾ ਦਿੰਦਾ ਹੈ, ਉਹਨਾਂ ਨੂੰ ਨਿਯੰਤਰਿਤ ਕਰਦਾ ਹੈ ਅਤੇ ਸਿੱਧੀ ਤਰ੍ਹਾਂ ਪ੍ਰਭਾਵਿਤ ਕਰਦਾ ਹੈ ਕਿ ਤੁਹਾਡੇ ਅੰਦਰ ਕਿੰਨੀ ਸ਼ਾਂਤੀ ਹੈ ਜਾਂ ਕਿੰਨੀ ਚਿੰਤਾ। ਇਸ ਸੁਨੇਹੇ ਵਿੱਚ ਅਸੀਂ ਤੁਹਾਡੇ ਦ੍ਰਿਸ਼ਟੀਕੋਣ ਅਤੇ ਤੁਹਾਡੇ ਵਿਚਾਰਾਂ ਬਾਰੇ ਹੋਰ ਗੱਲ ਕਰਾਂਗੇ। ਇੱਕ ਅਨੰਤ ਦ੍ਰਿਸ਼ਟੀਕੋਣ ਵਿਕਸਿਤ ਕਰਨ ਲਈ ਜੋ ਤੁਹਾਨੂੰ ਇਸ ਜੀਵਨ ਵਿੱਚ ਮਨ ਦੀ ਸ਼ਾਂਤੀ ਦਿੰਦਾ ਹੈ, ਇਹ ਜਾਣਨਾ ਜ਼ਰੂਰੀ ਹੈ ਕਿ ਤੁਸੀਂ ਇੱਕ ਅਜਿਹੀ ਯੋਜਨਾ ਦਾ ਹਿੱਸਾ ਹੋ ਜੋ ਇਸ ਜੀਵਨ ਨੂੰ ਤਾਂ ਸ਼ਾਮਿਲ ਕਰਦੀ ਹੀ ਹੈ, ਪਰ ਸਿਰਫ ਇਸ ਤੱਕ ਸੀਮਿਤ ਨਹੀਂ ਹੈ। ਇਹ ਇਸ ਤੋਂ ਬਹੁਤ ਵੱਡੀ ਹੈ। ਅਨਾਦਿ ਕਾਲ ਵਿੱਚ ਸਰਵਸ਼ਕਤੀਮਾਨ ਪਰਮੇਸ਼ਵਰ ਨੇ ਇਹ ਯੋਜਨਾ ਬਣਾਈ ਕਿ ਉਹ ਉਹਨਾਂ ਦੇ ਕੋਲ ਪਵਿੱਤਰ ਅਤੇ ਧਰਮੀ ਪੁੱਤਰ ਧੀਆਂ ਦਾ ਇੱਕ ਪਰਿਵਾਰ ਹੋਵੇ, ਜਿਨ੍ਹਾਂ ਨਾਲ ਉਹ ਸਦੀਵਾਂ ਪਿਆਰ ਦੇ ਰਿਸ਼ਤੇ ਵਿੱਚ ਰਹਿਣ, ਉਸ ਘਰ ਵਿੱਚ ਜੋ ਉਹਨਾਂ ਨੇ ਮਨੁੱਖ ਲਈ ਬਣਾਇਆ, ਅਰਥਾਤ ਇਹ ਧਰਤੀ। ਪਰ ਅੱਜ ਨਾ ਤਾਂ ਮਨੁੱਖਤਾ ਉਹੋ ਜਿਹੀ ਹੈ ਜਿਹੋ ਜਿਹੀ ਹੋਣੀ ਚਾਹੀਦੀ ਸੀ, ਨਾ ਹੀ ਇਹ ਧਰਤੀ ਉਹੋ ਜਿਹੀ ਹੈ ਜਿਹੋ ਜਿਹੀ ਪਰਮੇਸ਼ਵਰ ਨੇ ਸ਼ੁਰੂ ਵਿੱਚ ਬਣਾਈ ਸੀ ਜਾਂ ਜਿਸ ਤਰ੍ਹਾਂ ਚਾਹੀ ਸੀ। ਇਸ ਦਾ ਕਾਰਨ ਪਾਪ ਹੈ ਜੋ ਆਦਮ ਪਹਿਲੇ ਮਨੁੱਖ ਤੋਂ ਸ਼ੁਰੂ ਹੋਇਆ। ਜਦੋਂ ਆਦਮ ਨੇ ਪਾਪ ਕੀਤਾ ਤਾਂ ਮਨੁੱਖਤਾ ਅਤੇ ਧਰਤੀ ਦੋਵੇਂ ਭ੍ਰਿਸ਼ਟਤਾ ਅਤੇ ਮੌਤ ਦੇ ਸ਼ਰਾਪ ਦੇ ਅਧੀਨ ਆ ਗਏ। ਇਸ ਕਰਕੇ ਮਨੁੱਖ ਸੁਭਾਅ ਤੋਂ ਹੀ ਸਵਾਰਥੀ ਰੁਝਾਨ ਨਾਲ ਜਨਮ ਲੈਂਦੇ ਹਨ ਅਤੇ ਹਰ ਕੋਈ ਆਪਣੇ ਹੀ ਫੈਸਲੇ ਨਾਲ ਪਾਪ ਵਿੱਚ ਪਰਮੇਸ਼ਵਰ ਤੋਂ ਵੱਖ ਜਿਉਣਾ ਚੁਣਦਾ ਹੈ। ਇਸ ਪਾਪ ਦੇ ਕਾਰਨ ਮਨੁੱਖ ਪਰਮੇਸ਼ਵਰ ਦੇ ਪਰਿਵਾਰ ਦੇ ਯੋਗ ਨਹੀਂ ਰਹਿੰਦਾ। ਧਰਤੀ ਕੰਡੇ ਅਤੇ ਝਾੜੀਆਂ ਪੈਦਾ ਕਰਦੀ ਹੈ, ਭੂਚਾਲ ਅਤੇ ਤੂਫਾਨ ਆਉਂਦੇ ਹਨ, ਨਿਰਜੀਵ ਚੀਜ਼ਾਂ ਜੰਗ ਖਾਂਦੀਆਂ ਹਨ, ਘਿਸ ਜਾਂਦੀਆਂ ਹਨ, ਟੁੱਟ ਜਾਂਦੀਆਂ ਹਨ, ਹਰ ਜੀਵਤ ਚੀਜ਼ ਬੁੱਢੀ ਹੋ ਕੇ ਮਰ ਜਾਂਦੀ ਹੈ। ਜਿਵੇਂ ਅਸੀਂ ਪੜ੍ਹਦੇ ਹਾਂ ਉਤਪਤੀ ਅਧਿਆਇ 2 ਆਇਤ 17 ਵਿੱਚ, ਅਧਿਆਇ 3 ਆਇਤ 17 ਅਤੇ 19 ਵਿੱਚ, ਰੋਮਨ ਅਧਿਆਇ 5 ਆਇਤ 12 ਅਤੇ 14 ਵਿੱਚ, ਮੱਤੀ ਅਧਿਆਇ 6 ਆਇਤ 19 ਵਿੱਚ। ਦੁਨੀਆ ਵਿੱਚ ਜਿੰਨਾ ਵੀ ਦੁੱਖ, ਦਰਦ ਅਤੇ ਹਾਨੀ ਹੈ, ਉਹ ਆਖਿਰਕਾਰ ਪਾਪ ਨਾਲ ਹੀ ਜੁੜੀ ਹੈ। ਜ਼ਰੂਰੀ ਨਹੀਂ ਕਿ ਤੁਹਾਡੇ ਆਪਣੇ ਪਾਪ ਨਾਲ, ਪਰ ਆਦਮ ਦੇ ਪਾਪ ਨਾਲ। ਇਸ ਕਰਕੇ ਇਸ ਟੁੱਟੇ ਹੋਏ ਸੰਸਾਰ ਵਿੱਚ ਕੋਈ ਵੀ ਜੀਵਨ ਪੂਰੀ ਤਰ੍ਹਾਂ ਸਮੱਸਿਆ ਰਹਿਤ ਜਾਂ ਦਰਦ ਰਹਿਤ ਨਹੀਂ ਹੋ ਸਕਦਾ। ਤੁਸੀਂ ਸਭ ਕੁਝ ਠੀਕ ਕਰ ਸਕਦੇ ਹੋ, ਫਿਰ ਵੀ ਬੁਰੀਆਂ ਗੱਲਾਂ ਹੋ ਸਕਦੀਆਂ ਹਨ, ਕਿਉਂਕਿ ਇਹ ਪਾਪ ਨਾਲ ਜ਼ਖਮੀ ਦੁਨੀਆ ਦਾ ਜੀਵਨ ਹੈ। ਪਰਮੇਸ਼ਰ ਨੂੰ ਪਹਿਲਾਂ ਤੋਂ ਹੀ ਪਤਾ ਸੀ ਕਿ ਇਹ ਸਭ ਕੁਝ ਹੋਣ ਵਾਲਾ ਹੈ, ਪਰ ਫਿਰ ਵੀ ਪਿਆਰ ਦੇ ਕਾਰਨ ਉਹਨਾਂ ਨੇ ਪਹਿਲਾਂ ਹੀ ਇਹ ਯੋਜਨਾ ਬਣਾਈ ਕਿ ਉਹ ਆਪਣੀ ਸ੍ਰਿਸ਼ਟੀ ਨੂੰ ਇਸ ਹਾਲ ਤੋਂ ਛੁਡਾਉਣਗੇ, ਆਪਣਾ ਪਰਿਵਾਰ ਅਤੇ ਉਹ ਘਰ ਜੋ ਉਹਨਾਂ ਨੇ ਆਪਣੇ ਪਰਿਵਾਰ ਲਈ ਬਣਾਇਆ ਸੀ, ਯੀਸ਼ੂ ਦੇ ਦੁਆਰਾ ਮੁੜ ਆਪਣੇ ਕਬਜ਼ੇ ਵਿੱਚ ਲਿਆਂਦਾ ਜਾਵੇ। ਇਸ ਯੋਜਨਾ ਨੂੰ ਉੱਧਾਰ ਜਾਂ ਛੁਟਕਾਰਾ ਕਿਹਾ ਜਾਂਦਾ ਹੈ। ਛੁਟਕਾਰਾ ਛੁਡਾਉਣ ਦਾ ਅਰਥ ਹੈ ਵਾਪਸ ਖਰੀਦ ਲੈਣਾ, ਦੁਬਾਰਾ ਪ੍ਰਾਪਤ ਕਰ ਲੈਣਾ ਜਾਂ ਜਿੱਤ ਲੈਣਾ। ਅਫੀਸੀਓ ਅਧਿਆਇ 1 ਆਇਤ 4 ਅਤੇ 5 ਵਿੱਚ ਲਿਖਿਆ ਹੈ, ਬਹੁਤ ਸਮੇਂ ਪਹਿਲਾਂ, ਦੁਨੀਆ ਦੀ ਰਚਨਾ ਤੋਂ ਵੀ ਪਹਿਲੇ, ਪਰਮੇਸ਼ਵਰ ਨੇ ਸਾਡੇ ਨਾਲ ਪਿਆਰ ਕੀਤਾ ਤੇ ਸਾਨੂੰ ਮਸੀਹ ਵਿੱਚ ਚੁਣਿਆ ਕਿ ਅਸੀਂ ਉਸ ਦੇ ਸਾਹਮਣੇ ਪਵਿੱਤਰ ਅਤੇ ਨਿਰਦੋਸ਼ ਰਹੀਏ। ਉਸ ਦੀ ਅਟਲ ਯੋਜਨਾ ਹਮੇਸ਼ਾ ਤੋਂ ਇਹ ਰਹੀ ਹੈ ਕਿ ਯੀਸ਼ੂ ਮਸੀਹ ਦੇ ਦੁਆਰਾ ਸਾਨੂੰ ਆਪਣੇ ਪਰਿਵਾਰ ਵਿੱਚ ਲਿਆਵੇ, ਸਾਨੂੰ ਆਪਣੀ ਸੰਤਾਨ ਬਣਾ ਲਵੇ ਅਤੇ ਇਹ ਗੱਲ ਉਸ ਨੂੰ ਖੁਸ਼ੀ ਦਿੰਦੀ ਹੈ।
ਦੂਸਰਾ ਤਿਮੋਥਿਉਸ ਅਧਿਆਇ 1 ਆਇਤ 9 ਅਤੇ 10 ਇਹ ਕਹਿੰਦਾ ਹੈ, ਉਹੀ ਪਰਮੇਸ਼ਵਰ ਹੈ ਜਿਸ ਨੇ ਸਾਨੂੰ ਬਚਾਇਆ ਅਤੇ ਸਾਨੂੰ ਪਵਿੱਤਰ ਜੀਵਨ ਜਿਉਣ ਲਈ ਬੁਲਾਇਆ। ਇਹ ਉਸਨੇ ਇਸ ਲਈ ਨਹੀਂ ਕੀਤਾ ਕਿ ਅਸੀਂ ਇਸ ਦੇ ਯੋਗ ਸੀ, ਪਰ ਇਸ ਲਈ ਕਿ ਇਹ ਉਸ ਦੀ ਯੋਜਨਾ ਸੀ ਦੁਨੀਆ ਦੀ ਸ਼ੁਰੂਆਤ ਤੋਂ ਪਹਿਲਾਂ ਕਿ ਉਹ ਮਸੀਹ ਯੀਸ਼ੂ ਦੇ ਦੁਆਰਾ ਸਾਡੇ ਉੱਤੇ ਆਪਣਾ ਪਿਆਰ ਅਤੇ ਦਇਆ ਪ੍ਰਗਟ ਕਰੇ। ਅਤੇ ਹੁਣ ਇਹ ਸਭ ਕੁਝ ਸਾਡੇ ਲਈ ਸਾਫ਼ ਹੋ ਗਿਆ ਹੈ, ਕਿਉਂਕਿ ਯੀਸ਼ੂ ਮਸੀਹ ਸਾਡੇ ਉਧਾਰਕ ਆ ਚੁੱਕੇ ਹਨ। ਉਹਨਾਂ ਨੇ ਮੌਤ ਦੀ ਸ਼ਕਤੀ ਨੂੰ ਤੋੜ ਦਿੱਤਾ ਹੈ ਤੇ ਸੁਸਮਾਚਾਰ ਦੇ ਰਾਹੀਂ ਸਾਨੂੰ ਅਨੰਤ ਜੀਵਨ ਦਾ ਰਾਹ ਦਿਖਾ ਦਿੱਤਾ ਹੈ। ਉਧਾਰ ਦਾ ਅਰਥ ਸਿਰਫ ਇਹ ਨਹੀਂ ਹੈ ਕਿ ਮਰਨ ਤੋਂ ਬਾਅਦ ਅਸੀਂ ਨਰਕ ਵਿੱਚ ਨਹੀਂ ਜਾਵਾਂਗੇ। ਉਧਾਰ ਦਾ ਮਤਲਬ ਹੈ ਪਾਪ ਦੇ ਕਾਰਨ ਜੋ ਕੁਝ ਵੀ ਟੁੱਟ ਗਿਆ, ਖਰਾਬ ਹੋ ਗਿਆ, ਵਿਗੜ ਗਿਆ, ਉਸ ਦਾ ਪੂਰਾ ਪੂਰਾ ਦੁਬਾਰਾ ਸਥਾਪਿਤ ਹੋਣਾ ਅਤੇ ਬਦਲਣਾ ਪਵਿੱਤਰ ਆਤਮਾ ਦੀ ਸ਼ਕਤੀ ਦੇ ਦੁਆਰਾ ਅਤੇ ਯੀਸ਼ੂ ਦੀ ਕੁਰਬਾਨੀ ਦੇ ਆਧਾਰ ਦੇ ਉੱਤੇ। ਯੀਸ਼ੂ ਇਸ ਲਈ ਆਏ ਕਿ ਜੋ ਕੋਈ ਉਹਨਾਂ ਤੇ ਵਿਸ਼ਵਾਸ ਕਰੇ, ਉਹਨਾਂ ਨੂੰ ਪੂਰਾ ਅਖੰਡ ਉਧਾਰ ਮਿਲ ਸਕੇ। ਧਿਆਨ ਦਿਓ, ਇਬਰਾਨੀਆਂ ਅਧਿਆਇ 9 ਆਇਤ 26 ਅਤੇ 28 ਵਿੱਚ ਲਿਖਿਆ ਹੈ, ਯੀਸ਼ੂ ਯੁੱਗਾਂ ਦੇ ਅੰਤ ਵਿੱਚ ਇੱਕ ਹੀ ਵਾਰ ਪ੍ਰਗਟ ਹੋਏ ਤਾਂ ਜੋ ਆਪਣੇ ਆਪ ਨੂੰ ਬਲੀਦਾਨ ਵਜੋਂ ਦੇ ਕੇ ਪਾਪ ਨੂੰ ਦੂਰ ਕਰ ਦੇਣ, ਅਤੇ ਉਹ ਦੂਜੀ ਵਾਰ ਪ੍ਰਗਟ ਹੋਣਗੇ ਪਾਪ ਨੂੰ ਝੱਲਣ ਲਈ ਨਹੀਂ, ਪਰ ਉਹਨਾਂ ਦਾ ਪੂਰਾ ਉਧਾਰ ਲਿਆਉਣ ਲਈ ਜੋ ਉਤਸੁਕਤਾ ਨਾਲ ਉਹਨਾਂ ਦੀ ਉਡੀਕ ਕਰ ਰਹੇ ਹਨ, ਉਹਨਾਂ ਦੀ ਰਾਹ ਜੋਹ ਰਹੇ ਹਨ। ਯੀਸ਼ੂ ਦੇਹਧਾਰੀ ਪਰਮੇਸ਼ਵਰ ਹਨ, ਪਰਮੇਸ਼ਵਰ ਜੋ ਪੂਰਨ ਮਨੁੱਖ ਬਣੇ, ਪਰ ਪਰਮੇਸ਼ਵਰ ਹੋਣਾ ਉਹਨਾਂ ਨੇ ਨਹੀਂ ਛੱਡਿਆ। ਉਹ ਇਸ ਸੰਸਾਰ ਵਿੱਚ ਇਸ ਲਈ ਆਏ ਕਿ ਪਾਪ ਲਈ ਬਲੀਦਾਨ ਬਣ ਕੇ ਮਰਨ ਅਤੇ ਮਰਦਾਂ ਔਰਤਾਂ ਲਈ ਇਹ ਰਸਤਾ ਖੋਲ੍ਹਣ ਕਿ ਉਹ ਪਾਪ ਦੇ ਦੋਸ਼ ਅਤੇ ਪਾਪ ਦੀ ਸ਼ਕਤੀ ਤੋਂ ਛੁਡਾਏ ਜਾ ਸਕਣ ਅਤੇ ਵਿਸ਼ਵਾਸ ਦੇ ਦੁਆਰਾ ਆਪਣੇ ਰਚੇ ਹੋਏ ਉਦੇਸ਼ ਵਿੱਚ ਮੁੜ ਸਥਾਪਿਤ ਕੀਤੇ ਜਾ ਸਕਣ, ਅਰਥਾਤ ਪਰਮੇਸ਼ਵਰ ਦੇ ਪੁੱਤਰ ਧੀਆਂ ਬਣ ਸਕਣ। ਯੂਹੰਨਾ ਅਧਿਆਇ 1 ਆਇਤ 12 ਅਤੇ 13 ਇਸ ਨੂੰ ਦੇਖੋ। ਯੀਸ਼ੂ ਦੂਜੀ ਵਾਰ ਫੇਰ ਆਉਣਗੇ ਤਾਂ ਜੋ ਧਰਤੀ ਤੋਂ ਪਾਪ, ਭ੍ਰਸ਼ਟਤਾ ਅਤੇ ਮੌਤ ਦਾ ਹਰ ਨਿਸ਼ਾਨ ਸਦਾ ਲਈ ਦੂਰ ਕਰ ਦੇਣ ਅਤੇ ਸੰਸਾਰ ਨੂੰ ਮੁੜ ਨਵਾਂ ਬਣਾਉਣ, ਜਿਸ ਨੂੰ ਬਾਈਬਲ ਨਵਾਂ ਆਕਾਸ਼ ਅਤੇ ਨਵੀਂ ਧਰਤੀ ਕਹਿੰਦੀ ਹੈ। ਉਸ ਸਮੇਂ ਪਰਮੇਸ਼ਵਰ ਅਤੇ ਉਸ ਦੇ ਛੁਡਾਏ ਹੋਏ ਪੁੱਤਰ ਧੀਆਂ ਦਾ ਪਰਿਵਾਰ ਹਮੇਸ਼ਾ ਲਈ ਇੱਥੇ ਹੀ ਵਸੇਗਾ, ਜਿਸ ਤਰ੍ਹਾਂ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 21 ਅਤੇ 22 ਵਿੱਚ ਦੇਖਦੇ ਹਾਂ। ਪੂਰੇ ਉਧਾਰ ਵਿੱਚ ਇਹ ਵੀ ਸ਼ਾਮਿਲ ਹੈ ਕਿ ਪਰਮੇਸ਼ਵਰ ਦੇ ਪੁੱਤਰ ਧੀਆਂ ਮੁੜ ਆਪਣੇ ਸਰੀਰਾਂ ਨਾਲ ਮਿਲਾਏ ਜਾਣਗੇ। ਮਰੇ ਹੋਇਆਂ ਦਾ ਜੀ ਉੱਠਣਾ ਹੋਵੇਗਾ ਅਤੇ ਉਹਨਾਂ ਦੇ ਸਰੀਰ ਅਮਰ ਅਤੇ ਅਵਿਨਾਸ਼ੀ ਬਣਾਏ ਜਾਣਗੇ। ਅਸੀਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਸਰੀਰਕ ਮੌਤ ਤੇ ਕੋਈ ਵੀ ਵਿਅਕਤੀ ਹਮੇਸ਼ਾ ਲਈ ਖਤਮ ਨਹੀਂ ਹੋ ਜਾਂਦਾ, ਉਹ ਹਮੇਸ਼ਾ ਲਈ ਮਿਟਦਾ ਨਹੀਂ ਹੈ।
ਮੌਤ ਦੇ ਸਮੇਂ ਸਾਡਾ ਬਾਹਰੀ ਸਰੀਰ ਅਤੇ ਸਾਡਾ ਅੰਦਰਲਾ ਅਦ੍ਰਿਸ਼ ਹਿੱਸਾ ਇੱਕ ਦੂਜੇ ਤੋਂ ਵੱਖ ਹੋ ਜਾਂਦੇ ਹਨ। ਸਰੀਰ ਮਿੱਟੀ ਵੱਲ ਮੁੜ ਜਾਂਦਾ ਹੈ, ਪਰ ਅਸੀਂ ਖੁਦ ਆਪਣੀ ਸੱਚੀ ਹਸਤੀ ਇੱਕ ਹੋਰ ਲੋਕ ਵਿੱਚ ਚਲੇ ਜਾਂਦੇ ਹਾਂ, ਜਾਂ ਤਾਂ ਸਵਰਗ ਵਿੱਚ ਜਾਂ ਨਰਕ ਵਿੱਚ। ਇਸ ਤੇ ਨਿਰਭਰ ਕਰਦਾ ਹੈ ਕਿ ਇਸ ਜੀਵਨ ਵਿੱਚ ਅਸੀਂ ਯੀਸ਼ੂ ਦੇ ਬਾਰੇ ਕਿਹੜੀ ਪ੍ਰਤੀਕਿਰਿਆ ਦਿੱਤੀ। ਪਰਮੇਸ਼ਰ ਨੇ ਸਾਨੂੰ ਇਸ ਲਈ ਨਹੀਂ ਬਣਾਇਆ ਸੀ ਕਿ ਅਸੀਂ ਮਰੀਏ ਜਾਂ ਸਦਾ ਲਈ ਆਪਣੇ ਸਰੀਰ ਤੋਂ ਵੱਖ ਰਹੀਏ। ਇਹ ਅਸਥਾਈ ਹਾਲਤ ਯੀਸ਼ੂ ਦੇ ਦੂਜੇ ਆਗਮਨ ਤੇ ਬਦਲੀ ਜਾਵੇਗੀ। ਉਸ ਸਮੇਂ ਅਸੀਂ ਆਪਣੇ ਉਹੀ ਸਰੀਰ ਮੁੜ ਤੋਂ ਪ੍ਰਾਪਤ ਕਰਾਂਗੇ ਜੋ ਕਬਰਾਂ ਵਿੱਚੋਂ ਉਠਾਏ ਜਾਣਗੇ ਅਤੇ ਅਸੀਂ ਫਿਰ ਧਰਤੀ ਤੇ ਰਹਾਂਗੇ, ਪਰ ਇਸ ਵਾਰ ਨਵੀਂ ਬਣਾਈ ਹੋਈ ਧਰਤੀ ਤੇ ਹਮੇਸ਼ਾ ਦੇ ਲਈ, ਜਿਸ ਤਰ੍ਹਾਂ ਅਸੀਂ ਪਹਿਲਾ ਕੁਰਿੰਥੀਓ ਅਧਿਆਇ 15 ਆਇਤ 12 ਵਿੱਚ ਪੜ੍ਹਦੇ ਹਾਂ ਅਤੇ ਆਇਤ 12 ਤੋਂ 58 ਤੱਕ ਅਸੀਂ ਦੇਖ ਸਕਦੇ ਹਾਂ। ਮਸੀਹ ਦੇ ਲਈ ਇਸ ਜੀਵਨ ਦੇ ਬਾਅਦ ਦਾ ਅਰਥ ਇਹ ਹੈ ਕਿ ਜਦੋਂ ਸਾਡਾ ਸਰੀਰ ਮਰਦਾ ਹੈ, ਅਸੀਂ ਪਰਮੇਸ਼ਵਰ ਦੇ ਘਰ ਮੌਜੂਦ ਅਦ੍ਰਿਸ਼ ਸਵਰਗ ਵਿੱਚ ਚਲੇ ਜਾਂਦੇ ਹਾਂ ਅਤੇ ਫਿਰ ਜਦੋਂ ਯੀਸ਼ੂ ਵਾਪਸ ਆਉਣਗੇ ਅਤੇ ਧਰਤੀ ਨੂੰ ਨਵੀਂ ਕਰ ਦੇਣਗੇ, ਸਾਨੂੰ ਉਹਨਾਂ ਦੇ ਨਾਲ ਮੁੜ ਇੱਥੇ ਲਿਆਇਆ ਜਾਵੇਗਾ ਤਾਂ ਜੋ ਅਸੀਂ ਸਦਾ ਲਈ ਪ੍ਰਭੂ ਦੇ ਨਾਲ ਪ੍ਰਭੂ ਦੇ ਪਰਿਵਾਰ ਦੇ ਘਰ ਅਰਥਾਤ ਧਰਤੀ ਤੇ ਸਵਰਗ ਵਿੱਚ ਰਹਿ ਸਕੀਏ। ਇਹੀ ਹੈ ਪੂਰਾ ਉਧਾਰ, ਪੂਰਾ ਛੁਟਕਾਰਾ। ਪਹਿਲੇ ਮਸੀਹੀ ਇਹ ਸਮਝ ਨਾਲ ਜਿਉਂਦੇ ਸਨ ਕਿ ਉਹ ਇਸ ਸੰਸਾਰ ਦੇ ਮੌਜੂਦਾ ਰੂਪ ਵਿੱਚੋਂ ਸਿਰਫ ਗੁਜ਼ਰ ਰਹੇ ਹਨ। ਇਹ ਦ੍ਰਿਸ਼ਟੀਕੋਣ ਉਹਨਾਂ ਨੂੰ ਜੀਵਨ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਵਿੱਚ ਮਦਦ ਕਰਦਾ ਸੀ। ਜਦੋਂ ਯੀਸ਼ੂ ਸਵਰਗ ਵਿੱਚ ਚਲੇ ਗਏ, ਉਸ ਤੋਂ ਬਾਅਦ ਪਤਰਸ ਨੇ ਆਪਣਾ ਪਹਿਲਾ ਜਨਤਕ ਜੋ ਸੁਨੇਹਾ ਦਿੱਤਾ, ਉਸ ਨੇ ਭੀੜ ਨੂੰ ਕਿਹਾ, ਯੀਸ਼ੂ ਸਵਰਗ ਵਿੱਚ ਰਹਿਣਗੇ ਜਦੋਂ ਤੱਕ ਉਹ ਸਮਾਂ ਨਾ ਆ ਜਾਵੇ ਜਦੋਂ ਪਰਮੇਸ਼ਵਰ ਸਭ ਚੀਜ਼ਾਂ ਨੂੰ ਮੁੜ ਨਵਾਂ ਕਰੇਗਾ, ਜਿਵੇਂ ਕਿ ਉਸਨੇ ਆਪਣੇ ਪਵਿੱਤਰ ਭਵਿੱਖਬਾਣੀਆਂ ਦੁਆਰਾ ਬਹੁਤ ਪਹਿਲਾਂ ਵਾਅਦਾ ਕੀਤਾ ਸੀ। ਇਹ ਅਸੀਂ ਪ੍ਰੇਰਿਤਾਂ ਦੇ ਕੰਮ ਅਧਿਆਇ 3 ਆਇਤ 21 ਵਿੱਚ ਪੜ੍ਹਦੇ ਹਾਂ। ਪਹਿਲੀ ਸਦੀ ਦੇ ਯਹੂਦੀ ਪੁਰਾਣੀ ਵਾਚਾ ਦੇ ਪੁਰਾਣੇ ਨੇਮ ਦੇ ਭਵਿੱਖਵਕਤਾਵਾਂ ਤੋਂ ਇਹ ਸਮਝਦੇ ਸਨ ਕਿ ਪਰਮੇਸ਼ਵਰ ਇਸ ਦੁਨੀਆ ਨੂੰ ਨਸ਼ਟ ਕਰਨ ਨਹੀਂ ਜਾ ਰਿਹਾ, ਪਰ ਇਸ ਨੂੰ ਸ਼ੁੱਧ ਅਤੇ ਮੁੜ ਬਹਾਲ ਕਰਨ ਜਾ ਰਿਹਾ ਹੈ, ਭ੍ਰਸ਼ਟਤਾ ਅਤੇ ਮੌਤ ਨੂੰ ਜੜ੍ਹ ਤੋਂ ਖਤਮ ਕਰਕੇ। ਜਿਵੇਂ ਹੀ ਆਦਮ ਨੇ ਪਾਪ ਕੀਤਾ, ਪਰਮੇਸ਼ਰ ਨੇ ਤੁਰੰਤ ਆਪਣੀ ਯੋਜਨਾ ਪ੍ਰਗਟ ਕਰਨੀ ਸ਼ੁਰੂ ਕਰ ਦਿੱਤੀ ਕਿ ਉਹ ਭਵਿੱਖ ਵਿੱਚ ਆਉਣ ਵਾਲੇ ਇਸਤਰੀ ਦੇ ਵੰਸ਼ ਦੇ ਦੁਆਰਾ ਇਸ ਨੁਕਸਾਨ ਨੂੰ ਉਲਟ ਦੇਵੇਗਾ, ਜਿਸ ਤਰ੍ਹਾਂ ਅਸੀਂ ਉਤਪਤੀ ਅਧਿਆਇ 3 ਆਇਤ 15 ਵਿੱਚ ਪੜ੍ਹਦੇ ਹਾਂ।
ਯੀਸ਼ੂ ਉਹੀ ਵੰਸ਼ ਹਨ ਅਤੇ ਮਰੀਅਮ ਉਹ ਇਸਤਰੀ ਹੈ। ਸਦੀਆਂ ਤੱਕ ਪਰਮੇਸ਼ਵਰ ਨੇ ਆਪਣੇ ਭਵਿੱਖਵਕਤਾਵਾਂ ਦੁਆਰਾ ਇਸ ਉਧਾਰ ਦੀ ਯੋਜਨਾ ਦੇ ਹੋਰ-ਹੋਰ ਹਿੱਸੇ ਮਨੁੱਖਾਂ ਤੇ ਪ੍ਰਗਟ ਕੀਤੇ। ਯੀਸ਼ੂ ਦੇ ਸੰਸਾਰ ਵਿੱਚ ਆਉਣ ਤੋਂ ਲਗਭਗ 700 ਸਾਲ ਪਹਿਲੇ ਨਬੀ ਯਸ਼ਾਯਾ ਨੂੰ ਇੱਕ ਅਦਭੁਤ ਭਵਿੱਖਬਾਣੀ ਦਿੱਤੀ ਗਈ ਜੋ ਯੀਸ਼ੂ ਦੇ ਸਲੀਬ ਤੇ ਚੜ੍ਹਾਏ ਜਾਣ ਦੇ ਬਾਰੇ ਸੀ। ਇਹ ਯਸ਼ਾਯਾ ਅਧਿਆਇ 53 ਵਿੱਚ ਲਿਖੀ ਹੋਈ ਹੈ, ਤੁਸੀਂ ਪੜ੍ਹ ਸਕਦੇ ਹੋ। ਕੁਝ ਸਮੇਂ ਪਹਿਲਾਂ ਅਸੀਂ ਇੱਕ ਹੋਰ ਭਵਿੱਖਬਾਣੀ ਦਾ ਜ਼ਿਕਰ ਕੀਤਾ ਸੀ। ਪਰਮੇਸ਼ਵਰ ਨੇ ਯਸ਼ਾਯਾ ਨੂੰ ਦਿਖਾਇਆ ਕਿ ਇੱਕ ਦਿਨ ਐਸਾ ਆਵੇਗਾ ਜਦੋਂ ਯਹੋਵਾ ਉਸ ਘੁੰਗਟ ਨੂੰ ਦੂਰ ਕਰ ਦੇਵੇਗਾ ਜੋ ਸਾਰੀ ਧਰਤੀ ਤੇ ਮੌਤ ਦੀ ਛਾਂ ਵਾਂਗ ਫੈਲਿਆ ਹੋਇਆ ਹੈ। ਉਹ ਮੌਤ ਨੂੰ ਸਦਾ ਲਈ ਨਿਗਲ ਲਵੇਗਾ। ਪ੍ਰਭੂ ਯਹੋਵਾ ਸਭ ਦੇ ਹੰਝੂ ਪੂੰਝ ਦੇਵੇਗਾ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਯਸ਼ਾਯਾ ਅਧਿਆਇ 25 ਆਇਤ 7 ਅਤੇ 8 ਵਿੱਚ। ਯਸ਼ਾਯਾ ਨੇ ਇਹ ਵੀ ਲਿਖਿਆ, ਤੇਰੇ ਮਰੇ ਹੋਏ ਜਿਉਂਦੇ ਹੋਣਗੇ, ਉਹਨਾਂ ਦੇ ਸਰੀਰ ਦੁਬਾਰਾ ਉੱਠ ਖੜ੍ਹੇ ਹੋਣਗੇ। ਜੋ ਮਿੱਟੀ ਵਿੱਚ ਸੁੱਤੇ ਹੋਏ ਹੋ, ਤੁਸੀਂ ਖੁਸ਼ੀ ਨਾਲ ਜਾਗ ਕੇ ਉੱਠੋ। ਅਧਿਆਇ 26 ਆਇਤ 19। ਚਲੋ ਹੁਣ ਮੁੜ ਪਤਰਸ ਵੱਲ ਆਈਏ। ਬਾਅਦ ਵਿੱਚ ਉਸਨੇ ਲਿਖਿਆ ਕਿ ਇਹ ਭਵਿੱਖਵਕਤਾ ਇਹਨਾਂ ਗੱਲਾਂ ਬਾਰੇ ਬਹੁਤ ਸਵਾਲ ਕਰਦੇ ਸਨ। ਉਹ ਸੋਚਦੇ ਰਹਿੰਦੇ ਸਨ ਕਿ ਪ੍ਰਭੂ ਦਾ ਕੀ ਮਤਲਬ ਹੈ ਜਦੋਂ ਉਹ ਪਹਿਲਾਂ ਹੀ ਮਸੀਹ ਦੇ ਦੁੱਖਾਂ ਅਤੇ ਉਸ ਤੋਂ ਬਾਅਦ ਆਉਣ ਵਾਲੀ ਮਹਿਮਾ ਬਾਰੇ ਦੱਸਦਾ ਸੀ। ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਇਹ ਸਾਰੀਆਂ ਗੱਲਾਂ ਉਹਨਾਂ ਦੇ ਜੀਵਨ ਕਾਲ ਵਿੱਚ ਪੂਰੀਆਂ ਨਹੀਂ ਹੋਣਗੀਆਂ, ਪਰ ਬਹੁਤ ਸਾਲਾਂ ਬਾਅਦ ਤੁਹਾਡੇ ਦਿਨਾਂ ਵਿੱਚ ਪੂਰੀਆਂ ਹੋਣਗੀਆਂ। ਅਤੇ ਇਹ ਗੱਲਾਂ ਇੰਨੀਆਂ ਅਦਭੁਤ ਹਨ ਕਿ ਸਵਰਗਦੂਤ ਵੀ ਇਹਨਾਂ ਤੇ ਧਿਆਨ ਲਗਾ ਕੇ ਦੇਖਦੇ ਰਹਿੰਦੇ ਸਨ। ਇਸ ਨੂੰ ਅਸੀਂ ਪੜ੍ਹ ਸਕਦੇ ਹਾਂ ਪਹਿਲਾ ਪਤਰਸ ਅਧਿਆਇ 1 ਆਇਤ 10 ਅਤੇ 12 ਵਿੱਚ। ਪ੍ਰੇਰਿਤ ਪੌਲੁਸ ਨੇ ਯੀਸ਼ੂ ਤੇ ਵਿਸ਼ਵਾਸ ਕਰਨ ਵਾਲੇ ਯਹੂਦੀਆਂ ਦੇ ਇੱਕ ਸਮੂਹ ਨੂੰ ਪੱਤਰ ਲਿਖਿਆ ਤਾਂ ਜੋ ਵਧਦੇ ਹੋਏ ਦਬਾਅ ਦੇ ਵਿਚਕਾਰ ਵੀ ਯੀਸ਼ੂ ਦੇ ਪ੍ਰਤੀ ਵਫਾਦਾਰ ਰਹਿ ਸਕਣ। ਪੌਲੁਸ ਨੇ ਉਹਨਾਂ ਨੂੰ ਯਾਦ ਦਿਵਾਇਆ ਕਿ ਉਹਨਾਂ ਦੇ ਪੂਰਵਜ ਜਿਵੇਂ ਅਬਰਾਹਮ, ਦਾਊਦ ਅਤੇ ਹੋਰ ਬਹੁਤ ਸਾਰੇ ਇਹ ਮੰਨਦੇ ਸਨ ਕਿ ਉਹ ਇਸ ਧਰਤੀ ਤੇ ਪਰਦੇਸੀ ਅਤੇ ਯਾਤਰੀ ਹਨ। ਉਹ ਇੱਕ ਹੋਰ ਚੰਗੇ ਥਾਂ ਦੀ ਖੋਜ ਵਿੱਚ ਸਨ, ਆਕਾਸ਼ੀ ਸਵਰਗੀ ਰਾਜ ਦੀ, ਜਿਸ ਤਰ੍ਹਾਂ ਅਸੀਂ ਇਬਰਾਨੀ ਅਧਿਆਇ 11 ਆਇਤ 13 ਅਤੇ 16 ਵਿੱਚ ਪੜ੍ਹਦੇ ਹਾਂ। ਫਿਰ ਪੌਲੁਸ ਲਿਖਦਾ ਹੈ, ਇਹ ਸਾਰੇ ਲੋਕ ਜਿਨ੍ਹਾਂ ਦਾ ਅਸੀਂ ਜ਼ਿਕਰ ਕੀਤਾ, ਉਹਨਾਂ ਨੇ ਆਪਣੇ ਵਿਸ਼ਵਾਸ ਦੇ ਕਾਰਨ ਪਰਮੇਸ਼ਵਰ ਦੀ ਪ੍ਰਸ਼ੰਸਾ ਪ੍ਰਾਪਤ ਕੀਤੀ, ਪਰ ਉਹਨਾਂ ਨੂੰ ਉਹ ਸਭ ਕੁਝ ਨਹੀਂ ਮਿਲਿਆ ਜਿਸ ਦਾ ਪਰਮੇਸ਼ਵਰ ਨੇ ਵਾਅਦਾ ਕੀਤਾ ਸੀ, ਕਿਉਂਕਿ ਪਰਮੇਸ਼ਵਰ ਨੇ ਸਾਡੇ ਲਈ ਕੁਝ ਹੋਰ ਚੰਗਾ ਰੱਖਿਆ ਸੀ, ਤਾਂ ਜੋ ਉਹਨਾਂ ਨੂੰ ਵੀ ਪੂਰਾ ਇਨਾਮ ਤਦ ਤੱਕ ਨਾ ਮਿਲੇ ਜਦ ਤੱਕ ਅਸੀਂ ਵੀ ਆਪਣੀ ਦੌੜ ਪੂਰੀ ਨਾ ਕਰ ਲਈਏ। ਜਿਸ ਤਰ੍ਹਾਂ ਅਸੀਂ ਇਬਰਾਨੀ ਅਧਿਆਇ 11 ਆਇਤ 39 ਅਤੇ 40 ਵਿੱਚ ਪੜ੍ਹਦੇ ਹਾਂ।
ਪੌਲੁਸ ਅੱਗੇ ਕਹਿੰਦਾ ਹੈ, ਇਸ ਲਈ ਜਦੋਂ ਕਿ ਇੰਨੇ ਵੱਡੇ ਗਵਾਹਾਂ ਦਾ ਬੱਦਲ ਸਾਡੇ ਆਲੇ-ਦੁਆਲੇ ਹੈ, ਇਹ ਪੁਰਾਣੇ ਨਿਯਮ ਦੇ ਸੰਤ, ਆਓ ਅਸੀਂ ਵੀ ਉਹ ਦੌੜ ਧੀਰਜ ਨਾਲ ਦੌੜੀਏ ਜੋ ਸਾਡੇ ਸਾਹਮਣੇ ਰੱਖੀ ਗਈ ਹੈ। ਇਹ ਤਦ ਹੀ ਸੰਭਵ ਹੈ ਜਦੋਂ ਸਾਡੀਆਂ ਅੱਖਾਂ ਯੀਸ਼ੂ ਤੇ ਟਿਕੀਆਂ ਰਹਿਣ। ਇਹ ਅਸੀਂ ਪੜ੍ਹ ਸਕਦੇ ਹਾਂ ਇਬਰਾਨੀ ਅਧਿਆਇ 12 ਆਇਤ 1 ਅਤੇ 2 ਦੇ ਵਿੱਚ। ਪੌਲੁਸ ਚੰਗੀਆਂ ਚੀਜ਼ਾਂ ਕਿਸ ਨੂੰ ਆਖ ਰਿਹਾ ਸੀ? ਉਹ ਉਸ ਪੀੜ੍ਹੀ ਨੂੰ ਲਿਖ ਰਿਹਾ ਸੀ ਜਿਸ ਨੇ ਚੰਗੀਆਂ ਚੀਜ਼ਾਂ ਅੱਖੀਂ ਦੇਖੀਆਂ, ਅਰਥਾਤ ਵਾਅਦਾ ਕੀਤਾ ਵੰਸ਼ ਯੀਸ਼ੂ ਦਾ ਪਹਿਲਾ ਆਗਮਨ, ਯੀਸ਼ੂ ਦਾ ਪਹਿਲਾ ਆਉਣਾ, ਜਿਸ ਨੇ ਸਾਡੇ ਪਾਪਾਂ ਲਈ ਆਪਣੇ ਆਪ ਨੂੰ ਬਲੀਦਾਨ ਵਜੋਂ ਦੇ ਦਿੱਤਾ, ਸਾਡੇ ਪਾਪਾਂ ਦੀ ਕੀਮਤ ਸਲੀਬ ਤੇ ਚੁਕਾ ਦਿੱਤੀ ਅਤੇ ਸਾਨੂੰ ਪਰਮੇਸ਼ਵਰ ਨਾਲ ਮਿਲਾ ਦਿੱਤਾ। ਇਸ ਤਰ੍ਹਾਂ ਯੀਸ਼ੂ ਨੇ ਪਰਮੇਸ਼ਵਰ ਦੀ ਉਸ ਯੋਜਨਾ ਨੂੰ ਕਿਰਿਆਸ਼ੀਲ ਕਰ ਦਿੱਤਾ ਜਿਸ ਦਾ ਮੁੱਖ ਉਦੇਸ਼ ਪਰਿਵਾਰ ਅਤੇ ਪਰਿਵਾਰ ਦੇ ਘਰ ਧਰਤੀ ਦੀ ਮੁੜ ਬਹਾਲੀ ਸੀ। ਯੀਸ਼ੂ ਨੇ ਪਾਪੀ ਮਰਦਾਂ ਔਰਤਾਂ ਲਈ ਵਿਸ਼ਵਾਸ ਦੇ ਦੁਆਰਾ ਪਰਮੇਸ਼ਵਰ ਦੇ ਪੁੱਤਰ ਧੀਆਂ ਬਣਨ ਦਾ ਰਸਤਾ ਖੋਲ੍ਹ ਦਿੱਤਾ। ਜਦੋਂ ਯੀਸ਼ੂ ਮਰਿਆ ਵਿੱਚੋਂ ਜਿਉਂਦੇ ਹੋਣ ਤੋਂ 40 ਦਿਨ ਬਾਅਦ ਸਵਰਗ ਵਿੱਚ ਵੱਲ ਚਲੇ ਗਏ, ਉਸ ਤੋਂ ਪਹਿਲਾਂ ਉਹਨਾਂ ਦਾ ਆਪਣੇ ਚੇਲਿਆਂ ਲਈ ਪਹਿਲਾ ਸੁਨੇਹਾ ਇਹ ਸੀ ਕਿ ਉਹ ਮੁੜ ਆਉਣਗੇ ਅਤੇ ਉਧਾਰ ਦੀ ਯੋਜਨਾ ਨੂੰ ਪੂਰਾ ਕਰਨਗੇ, ਜਿਸ ਨੂੰ ਅਸੀਂ ਪ੍ਰੇਰਿਤਾਂ ਦੇ ਕੰਮ ਅਧਿਆਇ 1 ਆਇਤ 9 ਅਤੇ 11 ਵਿੱਚ ਪੜ੍ਹਦੇ ਹਾਂ। ਇਹ ਸਾਰੀਆਂ ਗੱਲਾਂ ਪੌਲੁਸ ਲਈ ਸਿਰਫ ਸਿੱਖਿਆ ਨਹੀਂ ਸਨ, ਇਹ ਉਸ ਦੀ ਜ਼ਿੰਦਗੀ ਦੀ ਵਾਸਤਵਿਕ ਸੱਚਾਈ ਸਨ। ਉਹ ਅਕਸਰ ਆਪਣੇ ਵਿਸ਼ਵਾਸ ਦੇ ਕਾਰਨ ਮੌਤ ਦੇ ਖਤਰੇ ਦਾ ਸਾਹਮਣਾ ਕਰਦਾ ਸੀ, ਪਰ ਉਸ ਕੋਲ ਅਨੰਤ ਦ੍ਰਿਸ਼ਟੀਕੋਣ ਸੀ। ਇਸ ਦ੍ਰਿਸ਼ਟੀਕੋਣ ਨੇ ਉਸ ਨੂੰ ਸਿਰਫ ਮੌਤ ਦੇ ਖਤਰੇ ਤੋਂ ਹੀ ਨਹੀਂ, ਬਲਕਿ ਉਹ ਸਾਰੀਆਂ ਮੁਸ਼ਕਲਾਂ ਤੋਂ ਵੀ ਬਚਣ ਲਈ ਮਦਦ ਕੀਤੀ ਜੋ ਉਸ ਨੇ ਰੋਮੀ ਸੰਸਾਰ ਵਿੱਚ ਘੁੰਮ-ਘੁੰਮ ਕੇ ਸੁਸਮਾਚਾਰ ਸੁਣਾਉਂਦੇ ਸਮੇਂ ਸਹੀਆਂ। ਸਰੀਰਕ ਮੌਤ ਦੇ ਖਤਰੇ ਦੇ ਬਾਰੇ ਪੌਲੁਸ ਲਿਖਦਾ ਹੈ, ਅਸੀਂ ਕਦੇ ਹਿੰਮਤ ਨਹੀਂ ਹਾਰਦੇ। ਸਾਡਾ ਬਾਹਰੀ ਮਨੁੱਖ ਤਾਂ ਦਿਨ ਬ ਦਿਨ ਨਾਸ ਹੁੰਦਾ ਜਾਂਦਾ ਹੈ, ਪਰ ਸਾਡਾ ਅੰਦਰਲਾ ਮਨੁੱਖ ਦਿਨ ਬ ਦਿਨ ਨਵਾਂ ਹੁੰਦਾ ਜਾਂਦਾ ਹੈ। ਇਹ ਸਾਡੀਆਂ ਹਲਕੀਆਂ ਅਤੇ ਥੋੜ੍ਹੇ ਸਮੇਂ ਦੀਆਂ ਤਕਲੀਫਾਂ ਸਾਡੇ ਲਈ ਅਜਿਹੀ ਅਨੰਤ ਮਹਿਮਾ ਪੈਦਾ ਕਰ ਰਹੀਆਂ ਹਨ ਜੋ ਸਭ ਤੋਂ ਵੱਧ ਭਾਰੀ ਹੈ। ਇਸ ਲਈ ਅਸੀਂ ਦਿਖਣ ਵਾਲੀਆਂ ਚੀਜ਼ਾਂ ਤੇ ਨਹੀਂ, ਪਰ ਅਦਿੱਖ ਚੀਜ਼ਾਂ ਤੇ ਧਿਆਨ ਲਗਾਉਂਦੇ ਹਾਂ ਜੋ ਦਿਖਾਈ ਨਹੀਂ ਦਿੰਦੀਆਂ, ਕਿਉਂਕਿ ਜੋ ਦਿਸਦੀਆਂ ਹਨ ਉਹ ਥੋੜ੍ਹੇ ਸਮੇਂ ਲਈ ਹਨ, ਪਰ ਜੋ ਨਹੀਂ ਦਿਸਦੀਆਂ ਉਹ ਸਦਾ ਲਈ ਹਨ। ਅਸੀਂ ਪੜ੍ਹ ਸਕਦੇ ਹਾਂ ਦੂਸਰਾ ਕੁਰਿੰਥੀ ਅਧਿਆਇ 4 ਆਇਤ 16 ਅਤੇ 18। ਅਦਿੱਖ ਚੀਜ਼ਾਂ ਦੇ ਦੋ ਕਿਸਮਾਂ ਹੁੰਦੀਆਂ ਹਨ ਜੋ ਨਹੀਂ ਦਿਖਾਈ ਦਿੰਦੀਆਂ, ਉਹ ਜੋ ਹੁਣ ਅਦਿੱਖ ਹਨ ਪਰ ਹਕੀਕਤ ਹਨ, ਜਿਵੇਂ ਪਰਮੇਸ਼ਵਰ, ਉਸ ਦੇ ਪਵਿੱਤਰ ਸਵਰਗਦੂਤ ਅਤੇ ਮੌਜੂਦਾ ਸਵਰਗ।
ਉਹ ਜੋ ਅਜੇ ਆਇਆ ਨਹੀਂ ਪਰ ਆਉਣ ਵਾਲੇ ਜੀਵਨ ਵਿੱਚ ਪ੍ਰਗਟ ਹੋਣਗੀਆਂ, ਜਿਵੇਂ ਨਵੀਂ ਧਰਤੀ। ਧਿਆਨ ਕਰੋ, ਪੌਲੁਸ ਨੇ ਜਿੰਨੀ ਭਿਆਨਕ ਮੁਸ਼ਕਲਾਂ ਦਾ ਸਾਹਮਣਾ ਕੀਤਾ, ਫਿਰ ਵੀ ਉਹ ਉਹਨਾਂ ਨੂੰ ਹਲਕੀਆਂ ਤੇ ਥੋੜ੍ਹੇ ਸਮੇਂ ਦੀਆਂ ਕਹਿ ਸਕਦਾ ਸੀ, ਕਿਉਂਕਿ ਉਹ ਉਹਨਾਂ ਦੀ ਤੁਲਨਾ ਆਉਣ ਵਾਲੇ ਅਨੰਤ ਜੀਵਨ ਕਾਲ ਨਾਲ ਕਰ ਰਿਹਾ ਸੀ। ਅਨੰਤ ਦ੍ਰਿਸ਼ਟੀਕੋਣ ਉਸ ਦੇ ਲਈ ਉਹਨਾਂ ਸਾਰੇ ਭਾਰਾਂ ਨੂੰ ਹਲਕਾ ਕਰ ਦਿੰਦਾ ਸੀ, ਕਿਉਂਕਿ ਉਸ ਦਾ ਮਨ ਅਦਿੱਖ ਹਕੀਕਤਾਂ ਤੇ ਟਿਕਿਆ ਰਹਿੰਦਾ ਸੀ। ਪੌਲੁਸ ਸਮਝਦਾ ਸੀ ਕਿ ਇਹ ਸੰਸਾਰ ਆਪਣੀ ਮੌਜੂਦਾ ਹਾਲਤ ਵਿੱਚ ਜ਼ਿਆਦਾ ਸਮਾਂ ਨਹੀਂ ਟਿਕੇਗਾ, ਜਿਸ ਤਰ੍ਹਾਂ ਅਸੀਂ ਪਹਿਲਾ ਕੁਰਿੰਥੀਓ ਅਧਿਆਇ 7 ਆਇਤ 31 ਵਿੱਚ ਪੜ੍ਹ ਸਕਦੇ ਹਾਂ। ਪਰ ਜੋ ਆਉਣ ਵਾਲਾ ਹੈ, ਉਹ ਇਸ ਜੀਵਨ ਦੀਆਂ ਸਾਰੀਆਂ ਪੀੜਾਂ ਤੋਂ ਕਈ ਗੁਣਾ ਵਧੀਆ ਅਤੇ ਮਹਿਮਾਵਾਨ ਹੈ। ਉਹ ਲਿਖਦਾ ਹੈ, ਮੇਰੇ ਵਿਚਾਰ ਵਿੱਚ ਜੋ ਕਲੇਸ਼ ਅਸੀਂ ਹੁਣ ਸਹਿ ਰਹੇ ਹਾਂ, ਉਹ ਉਸ ਮਹਿਮਾ ਦੇ ਮੁਕਾਬਲੇ ਵਿੱਚ ਕੁਝ ਵੀ ਨਹੀਂ ਜੋ ਭਵਿੱਖ ਵਿੱਚ ਸਾਡੇ ਉੱਤੇ ਪ੍ਰਗਟ ਹੋਣ ਵਾਲੀ ਹੈ। ਅਸੀਂ ਇਸ ਨੂੰ ਪੜ੍ਹ ਸਕਦੇ ਹਾਂ ਰੋਮੀਓ ਅਧਿਆਇ 8 ਆਇਤ 18 ਵਿੱਚ। ਸਾਰੀ ਸ੍ਰਿਸ਼ਟੀ ਬੜੀ ਬੇਸਬਰੀ ਨਾਲ ਪਰਮੇਸ਼ਵਰ ਦੇ ਪੁੱਤਰ ਤੇ ਪੁੱਤਰਾਂ ਦੇ ਪ੍ਰਗਟ ਹੋਣ ਦੀ ਉਡੀਕ ਕਰ ਰਹੀ ਹੈ। ਰੋਮੀਓ ਅਧਿਆਇ 8 ਆਇਤ 19 ਵਿੱਚ ਅਸੀਂ ਪੜ੍ਹ ਸਕਦੇ ਹਾਂ। ਪੌਲੁਸ ਜਾਣਦਾ ਸੀ ਕਿ ਮੌਜੂਦਾ ਅਦਿੱਖ ਸਵਰਗ ਅਦਭੁਤ ਹੈ, ਕਿਉਂਕਿ ਉਹ ਬਹੁਤ ਸਾਲ ਪਹਿਲਾਂ ਉੱਥੋਂ ਤੱਕ ਉਠਾ ਲਿਆ ਗਿਆ ਸੀ, ਜਿਸ ਤਰ੍ਹਾਂ ਅਸੀਂ ਦੂਸਰਾ ਕੁਰਿੰਥੀ ਅਧਿਆਇ 12 ਆਇਤ 1 ਅਤੇ 4 ਵਿੱਚ ਪੜ੍ਹਦੇ ਹਾਂ। ਬਾਅਦ ਵਿੱਚ ਜਦੋਂ ਉਹ ਜੇਲ੍ਹ ਵਿੱਚ ਸੀ ਅਤੇ ਮੌਤ ਦੀ ਸੰਭਾਵਨਾ ਸਾਹਮਣੇ ਸੀ, ਉਸਨੇ ਲਿਖਿਆ, ਮੇਰੇ ਲਈ ਤਾਂ ਜੀਵਨ ਮਸੀਹ ਹੈ ਅਤੇ ਮਰਨਾ ਲਾਭ ਹੈ। ਮੇਰੀ ਤਾਂ ਇੱਛਾ ਹੈ ਕਿ ਮੈਂ ਇੱਥੋਂ ਰੁਖਸਤ ਹੋ ਕੇ ਮਸੀਹ ਦੇ ਨਾਲ ਰਹਾਂ, ਕਿਉਂਕਿ ਇਹ ਸਭ ਤੋਂ ਵਧੀਆ ਹੈ। ਜਿਸ ਤਰ੍ਹਾਂ ਅਸੀਂ ਫਿਲਿੱਪੀਓ ਅਧਿਆਇ 1 ਆਇਤ 21 ਅਤੇ 23 ਵਿੱਚ ਪੜ੍ਹਦੇ ਹਾਂ। ਹਾਲ ਹੀ ਦੀ ਮੌਤ ਸਮਾਨ ਅਵਸਥਾ ਨੂੰ ਯਾਦ ਕਰਦੇ ਹੋਏ ਪੌਲੁਸ ਲਿਖਦਾ ਹੈ, ਇਹ ਤੰਬੂ, ਇਹ ਸਰੀਰ ਜਿਨ੍ਹਾਂ ਵਿੱਚ ਅਸੀਂ ਹੁਣ ਰਹਿੰਦੇ ਹਾਂ, ਸਾਡੇ ਲਈ ਇੱਕ ਭਾਰ ਵਰਗੇ ਹਨ ਅਤੇ ਅਸੀਂ ਕਰਾਹੁੰਦੇ ਹਾਂ, ਪਰ ਅਸੀਂ ਇਹ ਇੱਛਾ ਨਹੀਂ ਰੱਖਦੇ ਕਿ ਅਸੀਂ ਸਿਰਫ ਇਹਨਾਂ ਮਾਣਹਾਰ ਸਰੀਰਾਂ ਤੋਂ ਨਿਕਲ ਜਾਈਏ, ਪਰ ਇਹ ਕਿ ਅਸੀਂ ਉਹ ਸਰੀਰ ਪਹਿਨ ਲਈਏ ਜੋ ਕਦੇ ਨਹੀਂ ਮਰਦਾ, ਅਤੇ ਇਹ ਸਭ ਕੁਝ ਪਰਮੇਸ਼ਵਰ ਹੀ ਕਰਦਾ ਹੈ, ਜਿਸ ਤਰ੍ਹਾਂ ਅਸੀਂ ਦੂਸਰਾ ਕੁਰਿੰਥੀ ਅਧਿਆਇ 5 ਆਇਤ 4 ਅਤੇ 5 ਵਿੱਚ ਪੜ੍ਹਦੇ ਹਾਂ। ਉਹ ਇਹ ਵੀ ਲਿਖਦਾ ਹੈ, ਜਦੋਂ ਉਹ ਮੌਤ ਦੀ ਸੰਭਾਵਨਾ ਦੇ ਵਿਚਕਾਰ ਸੀ, ਸਾਡੀ ਨਾਗਰਿਕਤਾ ਸਵਰਗ ਵਿੱਚ ਹੈ ਅਤੇ ਅਸੀਂ ਉਥੋਂ ਨਿਆਂ ਕਰਨ ਵਾਲੇ ਪ੍ਰਭੂ ਯੀਸ਼ੂ ਮਸੀਹ ਦੀ ਬੜੀ ਉਤਸੁਕਤਾ ਨਾਲ ਉਡੀਕ ਕਰ ਰਹੇ ਹਾਂ। ਉਹ ਸਾਡੇ ਨੀਵਿਆਂ ਸਰੀਰਾਂ ਨੂੰ ਬਦਲ ਕੇ ਆਪਣੇ ਮਹਿਮਾਵਾਨ ਸਰੀਰ ਦੇ ਸਮਾਨ ਕਰ ਦੇਵੇਗਾ, ਉਸੇ ਸ਼ਕਤੀ ਨਾਲ ਜਿਸ ਦੁਆਰਾ ਉਹ ਸਭ ਕੁਝ ਆਪਣੇ ਅਧੀਨ ਕਰ ਲੈਂਦਾ ਹੈ। ਫਿਲਿੱਪੀਓ ਅਧਿਆਇ 3 ਆਇਤ 20 ਅਤੇ 21 ਵਿੱਚ ਅਸੀਂ ਪੜ੍ਹ ਸਕਦੇ ਹਾਂ।
ਧਿਆਨ ਦਿਓ, ਦੂਸਰਾ ਕੁਰਿੰਥੀਓ ਅਧਿਆਇ 4 ਆਇਤ 17 ਵਿੱਚ ਪੌਲੁਸ ਆਪਣੀ ਦ੍ਰਿਸ਼ਟੀ ਬਾਰੇ ਇਹ ਕਹਿੰਦਾ ਹੈ, ਸਾਡੀ ਇਹ ਪਲ ਭਰ ਦੀ ਹਲਕੀ ਕਲੇਸ਼ ਸਾਡੇ ਲਈ ਉਹ ਅਨੰਤ ਬਹੁਤ ਹੀ ਮਹਿਮਾਵਾਨ ਭਾਰ ਪੈਦਾ ਕਰ ਰਹੀ ਹੈ ਜੋ ਸਭ ਤੁਲਨਾ ਤੋਂ ਪਰੇ ਹੈ। ਇਹ ਛੋਟੀਆਂ-ਛੋਟੀਆਂ ਤਕਲੀਫਾਂ ਜੋ ਵਾਸਤਵ ਵਿੱਚ ਥੋੜ੍ਹੇ ਸਮੇਂ ਦੀਆਂ ਹਨ, ਸਾਡੇ ਲਈ ਇੱਕ ਸਥਾਈ ਮਹਿਮਾਵਾਨ ਅਤੇ ਵੱਡਾ ਇਨਾਮ ਤਿਆਰ ਕਰ ਰਹੀਆਂ ਹਨ ਜੋ ਸਾਡੇ ਦੁੱਖਾਂ ਤੋਂ ਬਹੁਤ ਜ਼ਿਆਦਾ ਵੱਡਾ ਹੈ। ਆਉਣ ਵਾਲੇ ਸੁਨੇਹਿਆਂ ਵਿੱਚ ਅਸੀਂ ਇਸ ਬਾਰੇ ਹੋਰ ਵੀ ਗੱਲ ਕਰਾਂਗੇ, ਪਰ ਇਸ ਸਮੇਂ ਲਈ ਇਸ ਗੱਲ ਨੂੰ ਸਮਝ ਵਿੱਚ ਰੱਖੋ। ਪੌਲੁਸ ਜਾਣਦਾ ਸੀ ਕਿ ਪਰਮੇਸ਼ਵਰ ਇਸ ਪਾਪ ਸ਼ਰਾਪਿਤ ਦੁਨੀਆ ਦੇ ਦੁੱਖਾਂ ਤੇ ਤਕਲੀਫਾਂ ਦੇ ਵਿਚਕਾਰੋਂ ਵੀ ਭਲਾਈ ਕੱਢ ਸਕਦਾ ਹੈ ਅਤੇ ਉਹਨਾਂ ਨੂੰ ਆਪਣੇ ਪਰਿਵਾਰ ਲਈ ਬਣਾਈ ਗਈ ਅੰਤਿਮ ਯੋਜਨਾ ਦੀ ਸੇਵਾ ਵਿੱਚ ਵਰਤ ਸਕਦਾ ਹੈ। ਇਹੀ ਪੌਲੁਸ ਹੈ ਜਿਸ ਨੇ ਲਿਖਿਆ, ਅਸੀਂ ਜਾਣਦੇ ਹਾਂ ਕਿ ਜੋ ਲੋਕ ਪਰਮੇਸ਼ਵਰ ਨਾਲ ਪਿਆਰ ਕਰਦੇ ਹਨ, ਜੋ ਉਸ ਦੀ ਇੱਛਾ ਦੇ ਅਨੁਸਾਰ ਬੁਲਾਏ ਗਏ ਹਨ, ਉਹਨਾਂ ਲਈ ਪਰਮੇਸ਼ਵਰ ਸਭ ਗੱਲਾਂ ਨੂੰ ਮਿਲਾ ਕੇ ਭਲਾਈ ਹੀ ਪੈਦਾ ਕਰਦਾ ਹੈ। ਜਿਸ ਤਰ੍ਹਾਂ ਅਸੀਂ ਰੋਮੀਓ ਅਧਿਆਇ 8 ਆਇਤ 28 ਵਿੱਚ ਪੜ੍ਹਦੇ ਹਾਂ। ਪੌਲੁਸ ਨੇ ਇਹ ਗੱਲ ਪਰਮੇਸ਼ਵਰ ਦੀ ਉਸ ਯੋਜਨਾ ਦੇ ਸੰਦਰਭ ਵਿੱਚ ਕਹੀ ਜਿਸ ਵਿੱਚ ਉਹ ਯੀਸ਼ੂ ਦੀ ਕੁਰਬਾਨੀ ਦੁਆਰਾ ਸਾਨੂੰ ਆਪਣੇ ਪੁੱਤਰ ਧੀਆਂ ਬਣਾਉਂਦਾ ਹੈ ਅਤੇ ਸਾਨੂੰ ਮਸੀਹ ਦੇ ਰੂਪ ਵਿੱਚ ਢਾਲਦਾ ਹੈ। ਇਹੀ ਉਸ ਦਾ ਉਦੇਸ਼ ਹੈ। ਰੋਮੀਓ ਅਧਿਆਇ 8 ਆਇਤ 29 ਅਤੇ 30। ਪੌਲੁਸ ਜਾਣਦਾ ਸੀ ਕਿ ਸਰਵਸ਼ਕਤੀਮਾਨ ਪਰਮੇਸ਼ਵਰ ਜੀਵਨ ਦੀਆਂ ਮੁਸ਼ਕਲਾਂ ਅਤੇ ਦੁੱਖਾਂ ਨੂੰ ਵੀ ਭਲਾਈ ਲਈ ਵਰਤ ਸਕਦਾ ਹੈ। ਕੁਝ ਭਲਾਈ ਤਾਂ ਇਸ ਜੀਵਨ ਵਿੱਚ ਦਿਸ ਜਾਂਦੀ ਹੈ, ਪਰ ਬਹੁਤ ਭਲਾਈ ਆਉਣ ਵਾਲੇ ਜੀਵਨ ਵਿੱਚ ਹੀ ਪੂਰੀ ਤਰ੍ਹਾਂ ਪ੍ਰਗਟ ਹੋਵੇਗੀ। ਇਹੀ ਦ੍ਰਿਸ਼ਟੀਕੋਣ ਪੌਲੁਸ ਨੂੰ ਇਹ ਮਨ ਦੀ ਸ਼ਾਂਤੀ ਦਿੰਦਾ ਸੀ ਕਿ ਅਜੇ ਚੀਜ਼ਾਂ ਜਿਵੇਂ ਲੱਗਦੀਆਂ ਹੋਣ, ਅੰਤ ਵਿੱਚ ਸਭ ਕੁਝ ਠੀਕ ਹੋ ਜਾਵੇਗਾ। ਇਸ ਲਈ ਸਲੀਬ ਤੇ ਚੜ੍ਹਾਏ ਜਾਣ ਤੋਂ ਪਹਿਲੇ ਦੀ ਰਾਤ ਯੀਸ਼ੂ ਨੇ ਆਪਣੇ ਚੇਲਿਆਂ ਨਾਲ, ਅਤੇ ਇਹ ਗੱਲ ਅੱਜ ਸਾਡੇ ਉੱਤੇ ਵੀ ਲਾਗੂ ਹੁੰਦੀ ਹੈ, ਇਹ ਕਿਹਾ ਕਿ ਅਸੀਂ ਦੁਨੀਆ ਦੀਆਂ ਮੁਸ਼ਕਲਾਂ ਦੇ ਵਿਚਕਾਰ ਵੀ ਮਨ ਦੀ ਸ਼ਾਂਤੀ ਰੱਖ ਸਕਦੇ ਹਾਂ, ਕਿਉਂਕਿ ਉਹਨੇ ਸੰਸਾਰ ਨੂੰ ਜਿੱਤ ਲਿਆ ਹੈ। ਉਸ ਨੇ ਸੰਸਾਰ ਤੇ ਜਿੱਤ ਪ੍ਰਾਪਤ ਕਰ ਲਈ ਹੈ। ਇਸ ਲਈ ਯੀਸ਼ੂ ਨੇ ਕਿਹਾ, ਮੈਂ ਇਹ ਗੱਲਾਂ ਤੁਹਾਨੂੰ ਇਸ ਲਈ ਦੱਸੀਆਂ ਕਿ ਤੁਸੀਂ ਮੇਰੇ ਵਿੱਚ ਸ਼ਾਂਤੀ ਪਾਓ। ਦੁਨੀਆ ਵਿੱਚ ਤੁਹਾਨੂੰ ਕਲੇਸ਼ ਹੋਵੇਗਾ, ਪਰ ਹਿੰਮਤ ਰੱਖੋ, ਮੈਂ ਸੰਸਾਰ ਤੇ ਜਿੱਤ ਹਾਸਲ ਕਰ ਲਈ ਹੈ। ਮੈਂ ਇਸ ਸੰਸਾਰ ਨੂੰ ਜਿੱਤ ਲਿਆ ਹੈ। ਜਿਸ ਤਰ੍ਹਾਂ ਅਸੀਂ ਯੂਹੰਨਾ ਅਧਿਆਇ 16 ਆਇਤ 33 ਵਿੱਚ ਪੜ੍ਹਦੇ ਹਾਂ, ਅਰਥਾਤ ਮੈਂ ਸੰਸਾਰ ਦੀ ਉਹ ਸ਼ਕਤੀ ਇਸ ਤੋਂ ਖੋਹ ਲਈ ਹੈ ਜੋ ਤੁਹਾਨੂੰ ਸਦਾ ਲਈ ਨੁਕਸਾਨ ਪਹੁੰਚਾ ਸਕਦੀ ਸੀ। ਮੈਂ ਇਸ ਨੂੰ ਤੁਹਾਡੇ ਲਈ ਜਿੱਤ ਲਿਆ ਹੈ। ਯੀਸ਼ੂ ਦਾ ਇਹ ਮਤਲਬ ਨਹੀਂ ਸੀ ਕਿ ਉਹ ਤੁਰੰਤ ਸਾਰੀਆਂ ਤਕਲੀਫਾਂ ਦੂਰ ਕਰ ਦੇਣਗੇ। ਉਸ ਦਾ ਮਤਲਬ ਸੀ ਕਿ ਸਲੀਬ ਤੇ ਆਪਣੀ ਕੁਰਬਾਨੀ ਦੁਆਰਾ ਉਹ ਇਸ ਟੁੱਟੀ ਹੋਈ ਦੁਨੀਆ ਦੀ ਉਸ ਸ਼ਕਤੀ ਨੂੰ ਤੋੜ ਦੇਣਗੇ ਜੋ ਸਾਨੂੰ ਸਥਾਈ ਨੁਕਸਾਨ ਪਹੁੰਚਾ ਸਕਦੀ ਹੈ ਅਤੇ ਸਾਡੇ ਲਈ ਉਹ ਅਨੰਤ ਜੀਵਨ ਦਾ ਰਸਤਾ ਖੋਲ੍ਹਣਗੇ ਜੋ ਇਸ ਜੀਵਨ ਤੋਂ ਬਾਅਦ ਉਹਨਾਂ ਦੇ ਨਾਲ ਹੈ। ਆਪਣੀ ਮੌਤ ਅਤੇ ਜੀ ਉੱਠਣ ਦੇ ਦੁਆਰਾ ਯੀਸ਼ੂ ਨੇ ਦਿਖਾ ਦਿੱਤਾ ਕਿ ਮੌਤ ਵੀ, ਜੋ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਹੈ, ਪਰਮੇਸ਼ਵਰ ਦੀ ਯੋਜਨਾ ਨੂੰ ਰੋਕ ਨਹੀਂ ਸਕਦੀ।
ਜਦੋਂ ਅਸੀਂ ਇਸ ਸਮਝ ਨਾਲ ਜਿਉਂਦੇ ਹਾਂ ਕਿ ਸਿਰਫ ਇਹ ਧਰਤੀ ਦਾ ਜੀਵਨ ਹੀ ਸਭ ਕੁਝ ਨਹੀਂ ਹੈ, ਬਲਕਿ ਸਾਡੇ ਲਈ ਅਨੰਤ ਹਮੇਸ਼ਾ ਦਾ ਜੀਵਨ ਵੀ ਹੈ, ਤਾਂ ਇਹ ਮੌਜੂਦਾ ਜੀਵਨ ਨੂੰ ਸਹੀ ਨਜ਼ਰੀਏ ਨਾਲ ਦੇਖਣਾ ਸੌਖਾ ਹੋ ਜਾਂਦਾ ਹੈ। ਇਸ ਨਾਲ ਮੁਸ਼ਕਲਾਂ ਦਾ ਭਾਰ ਹਲਕਾ ਲੱਗਦਾ ਹੈ ਅਤੇ ਮਨ ਨੂੰ ਸ਼ਾਂਤੀ ਮਿਲਦੀ ਹੈ, ਕਿਉਂਕਿ ਜੋ ਕੁਝ ਅਸੀਂ ਹੁਣ ਦੇਖਦੇ ਹਾਂ ਉਹ ਸਭ ਅਸਥਾਈ ਹੈ ਅਤੇ ਪਰਮੇਸ਼ਵਰ ਦੀ ਸ਼ਕਤੀ ਨਾਲ ਬਦਲਿਆ ਜਾ ਸਕਦਾ ਹੈ, ਜਾਂ ਤਾਂ ਇਸ ਜੀਵਨ ਵਿੱਚ ਜਾਂ ਆਉਣ ਵਾਲੇ ਜੀਵਨ ਵਿੱਚ। ਅਤੇ ਜੋ ਆਉਣ ਵਾਲਾ ਹੈ ਉਹ ਇਸ ਜੀਵਨ ਦੀਆਂ ਸਭ ਤੋਂ ਵਧੀਆ ਗੱਲਾਂ ਤੋਂ ਵੀ ਕਈ ਗੁਣਾ ਵੱਧ ਮਹਿਮਾਵਾਨ ਹੈ। ਸ਼ਾਇਦ ਤੁਸੀਂ ਸੋਚ ਰਹੇ ਹੋ, ਹਾਂ, ਪਰ ਮੈਨੂੰ ਤਾਂ ਹੁਣ ਮਦਦ ਦੀ ਲੋੜ ਹੈ। ਮਦਦ ਨਾਲ ਤੁਹਾਡਾ ਮਤਲਬ ਇਹ ਹੋ ਸਕਦਾ ਹੈ, ਮੈਨੂੰ ਚਾਹੀਦਾ ਹੈ ਕਿ ਪਰਮੇਸ਼ਰ ਮੇਰੀ ਸਥਿਤੀ ਹੁਣੇ ਠੀਕ ਕਰ ਦੇਣ। ਪਰ ਸੱਚਾਈ ਇਹ ਹੈ ਕਿ ਇਸ ਜੀਵਨ ਵਿੱਚ ਸਭ ਗੱਲਾਂ ਹਮੇਸ਼ਾ ਸਾਡੀ ਇੱਛਾ ਅਨੁਸਾਰ ਨਹੀਂ ਹੁੰਦੀਆਂ। ਪਰ ਪਰਮੇਸ਼ਰ ਤੁਹਾਨੂੰ ਸੰਭਾਲੇ ਰੱਖੇਗਾ ਜਦ ਤੱਕ ਉਹ ਤੁਹਾਨੂੰ ਇਸ ਵਿੱਚੋਂ ਕੱਢ ਨਹੀਂ ਲੈਂਦਾ। ਨਾ ਦਿਖਾਈ ਦੇਣ ਵਾਲੀਆਂ ਗੱਲਾਂ ਨੂੰ ਯਾਦ ਰੱਖੋ, ਪਰਮੇਸ਼ਰ ਤੁਹਾਡੇ ਨਾਲ ਹੈ, ਤੁਹਾਡੇ ਪੱਖ ਵਿੱਚ ਹੈ। ਉਹ ਪੂਰੀ ਤਰ੍ਹਾਂ ਤੁਹਾਡੇ ਨਾਲ ਮੌਜੂਦ ਹੈ। ਸਾਡਾ ਸ਼ਰਨ ਸਥਾਨ ਅਤੇ ਬਲ ਹੈ, ਸੰਕਟ ਵਿੱਚ ਅਤੇ ਸਹਿਜ ਹੀ ਮਿਲਣ ਵਾਲਾ ਸਹਾਇਕ, ਜਿਸ ਤਰ੍ਹਾਂ ਅਸੀਂ ਭਜਨ 46 ਆਇਤ 1 ਵਿੱਚ ਦੇਖਦੇ ਹਾਂ। ਉਹ ਤੁਹਾਡੇ ਨਾਲ ਹੈ ਤੇ ਤੁਹਾਡੀ ਮਦਦ ਕਰੇਗਾ। ਪਰਮੇਸ਼ਵਰ ਦਾ ਸਭ ਤੋਂ ਵੱਡਾ ਉਪਹਾਰ ਇਹ ਹੈ ਕਿ ਉਹ ਇੱਕ ਟੁੱਟੀ ਹੋਈ ਦੁਨੀਆ ਦੇ ਵਿਚਕਾਰ ਸਾਨੂੰ ਮਨ ਅਤੇ ਦਿਲ ਦੀ ਸ਼ਾਂਤੀ ਦਿੰਦਾ ਹੈ। ਅਜਿਹੀ ਸ਼ਾਂਤੀ ਜੋ ਇਸ ਜਾਣਕਾਰੀ ਤੋਂ ਆਉਂਦੀ ਹੈ ਕਿ ਇਹ ਸਭ ਕੁਝ ਅਸਥਾਈ ਹੈ ਅਤੇ ਪਰਮੇਸ਼ਵਰ ਸਭ ਗੱਲਾਂ ਨੂੰ ਮਿਲਾ ਕੇ ਆਪਣੀ ਭਲੀ ਯੋਜਨਾ ਲਈ ਵਰਤੇਗਾ। ਚੀਜ਼ਾਂ ਤੁਹਾਨੂੰ ਸਰੀਰਕ ਨੁਕਸਾਨ ਪਹੁੰਚਾ ਸਕਦੀਆਂ ਹਨ, ਇੱਥੋਂ ਤੱਕ ਕਿ ਤੁਹਾਡੀ ਜਾਨ ਵੀ ਲੈ ਸਕਦੀਆਂ ਹਨ, ਪਰ ਉਹ ਤੁਹਾਨੂੰ ਹਰਾ ਨਹੀਂ ਸਕਦੀਆਂ, ਨਾ ਉਹ ਤੁਹਾਨੂੰ ਅੰਤਿਮ ਤੌਰ ਤੇ ਪਰਾਸਤ ਕਰ ਸਕਦੀਆਂ ਹਨ, ਨਾ ਉਹ ਤੁਹਾਡੇ ਲਈ ਪਰਮੇਸ਼ਵਰ ਦੀ ਅੰਤਿਮ ਯੋਜਨਾ ਨੂੰ ਰੋਕ ਸਕਦੀਆਂ ਹਨ। ਪਰਮੇਸ਼ਵਰ ਦੇ ਹੱਥ ਵਿੱਚ ਕੋਈ ਵੀ ਸਥਿਤੀ ਅਸੰਭਵ ਜਾਂ ਅਪਰਿਵਰਤਨਸ਼ੀਲ ਨਹੀਂ ਹੈ, ਕਿਉਂਕਿ ਉਹ ਮੌਤ ਦੇ ਹਰ ਰੂਪ ਤੇ ਜਿੱਤ ਹਾਸਲ ਕਰ ਚੁੱਕਿਆ ਹੈ। ਸਭ ਕੁਝ ਠੀਕ ਕੀਤਾ ਜਾਵੇਗਾ, ਕੁਝ ਇਸ ਜੀਵਨ ਵਿੱਚ, ਪਰ ਜੀਵਨ ਦੀਆਂ ਸਾਰੀਆਂ ਮੁਸ਼ਕਲਾਂ ਦਾ ਅੰਤਿਮ ਪਲਟਾਵ ਅਤੇ ਜੋ ਕੁਝ ਖੋ ਗਿਆ ਹੈ ਉਸ ਦੀ ਪੂਰੀ ਬਹਾਲੀ ਆਉਣ ਵਾਲੇ ਜੀਵਨ ਵਿੱਚ ਹੋਵੇਗੀ। ਅਤੇ ਜਦੋਂ ਇਹ ਅਨੰਤ ਦ੍ਰਿਸ਼ਟੀਕੋਣ ਤੁਹਾਡੀ ਹਕੀਕਤ ਨੂੰ ਦੇਖਣ ਦਾ ਨਜ਼ਰੀਆ ਬਣ ਜਾਂਦਾ ਹੈ, ਤਾਂ ਆਪਣਾ ਮਨ ਪਰਮੇਸ਼ਵਰ ਤੇ ਲਗਾਈ ਰੱਖਣਾ, ਆਪਣੀਆਂ ਅੱਖਾਂ ਯੀਸ਼ੂ ਤੇ ਟਿਕਾਈ ਰੱਖਣਾ ਅਤੇ ਉਹ ਸ਼ਾਂਤੀ ਅਨੁਭਵ ਕਰਨਾ ਜੋ ਸਮਝ ਤੋਂ ਪਰੇ ਹੈ, ਇਹ ਸਭ ਬਹੁਤ ਹੀ ਆਸਾਨ ਹੋ ਜਾਂਦਾ ਹੈ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਆਮੀਨ।